ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਨੀ ਕਿ ਆਪਣੇ ਬੱਚਿਆਂ ਤੇ ਫੈਸਲਾ ਥੋਪੋ ਨਾ, ਆਪਣੇ ਬੱਚਿਆਂ ਨੂੰ ਫੈਸਲਾ ਕਰਨ ਵਾਲੇ ਬਣਾਓ, ਡਿਸੀਜ਼ਨ ਲੈਣ ਵਾਲੇ ਬਣਾਓ। ਬੇਸ਼ੱਕ ਤੁਹਾਡੇ ਬੱਚੇ ਛੋਟੇ ਆ, ਤੁਸੀਂ ਉਹਨਾਂ ਨੂੰ ਕਿਸੇ ਕਾਬਿਲ ਬਣਾਉਣਾ ਚਾਹੁੰਦੇ ਹੋ ਨਾ, ਤਾਂ ਕਦੀ ਵੀ ਛੋਟੇ ਬੱਚੇ ਤੋਂ ਲੈ ਕੇ ਭਾਵੇਂ ਉਹ ਕਿੰਨੀ ਵੀ ਏਜ ਦਾ ਹੋਵੇ, ਉਹਦੇ ਤੇ ਕਦੇ ਵੀ ਆਪਣੇ ਫੈਸਲੇ ਨਾ ਥੋਪੋ। ਜਾਂ ਜਿਵੇਂ ਬੱਚਾ ਛੋਟਾ ਆ, ਉਹ ਸਕੂਲ ਚੱਲਿਆ ਵਾ, ਤਾਂ ਅਕਸਰ ਮਾਵਾਂ ਕਰਦੀਆਂ, "ਰੋਟੀ ਖਾ ਲੈ, ਰੋਟੀ ਖਾ ਲੈ," ਤੇ ਬੱਚਾ ਰੋਟੀ ਨਹੀਂ ਖਾਂਦਾ ਕਿ ਮੈਂ ਨਹੀਂ ਕੁਛ ਵੀ ਖਾਣਾ। ਪਰ ਬੱਚੇ ਨੂੰ ਆਪ ਆਪ ਤੁਸੀਂ ਫੈਸਲਾ ਕਰਨ ਵਾਲੇ ਬਣਾਓ ਕਿ ਬੱਚਾ ਤੁਹਾਡਾ ਆਪ ਡਿਸੀਜ਼ਨ ਲਵੇ, ਬੱਚੇ ਨੂੰ ਕਮਾਂਡ ਨਾ ਦਿਓ। ਹੁਣ ਤੁਸੀਂ ਕਹੋਗੇ ਕਿ ਇੱਕ ਛੋਟਾ ਜਿਹਾ ਬੱਚਾ ਸਾਡਾ ਫੈਸਲਾ ਕਿਵੇਂ ਕਰ ਲੇਗਾ? ਤੁਸੀਂ ਆਪਣੇ ਬੱਚੇ ਨੂੰ ਫੈਸਲਾ ਕਰਨਾ ਸਿਖਾ ਸਕਦੇ ਹੋ। ਜਦੋਂ ਤੁਹਾਡਾ ਬੱਚਾ ਛੋਟਾ ਆ ਨਾ, ਉਹ ਸਕੂਲ ਚੱਲਿਆ, ਉਹ ਤੁਹਾਨੂੰ ਲੱਗਦਾ ਕਿ ਉਹ ਖਾਣਾ ਖਾਣਾ ਪਸੰਦ ਨਹੀਂ ਕਰਦਾ, ਉਹ ਸਵੇਰੇ ਕੁਛ ਨਹੀਂ ਖਾਂਦਾ, ਤਾਂ ਤੁਸੀਂ ਆਪਣੇ ਬੱਚੇ ਨੂੰ ਦੋ ਆਪਸ਼ਨ ਦਿਓ। ਉਸ ਨੂੰ ਪੁੱਛੋ ਕਿ ਤੂੰ ਫਰੂਟ ਖਾਏਗਾ ਜਾਂ ਰੋਟੀ ਖਾਏਗਾ, ਦੋਨਾਂ ਵਿੱਚੋਂ ਇੱਕ ਚੀਜ਼। ਤਾਂ ਬੱਚਾ ਦੋਨਾਂ ਚੋਂ ਇੱਕ ਚੀਜ਼ ਤਾਂ ਚੁਣੇਗਾ ਹੀ। ਜਦੋਂ ਵੀ ਤੁਸੀਂ ਬੱਚੇ ਨੂੰ ਕੋਈ ਵੀ ਕੰਮ ਕਰਨਾ, ਜੇ ਬੱਚਾ ਸਕੂਲ ਚਲੇ ਗਿਆ ਤਾਂ ਸਕੂਲ ਤੋਂ ਵਾਪਸ ਘਰ ਆਉਂਦਾ ਆ, ਰੈਸਟ ਕਰਦਾ ਆ, ਤਾਂ ਜੇ ਤੁਸੀਂ ਬੱਚੇ ਨੂੰ ਇਹ ਕਹੀ ਜਾਓਗੇ, "ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ," ਤੇ ਬੱਚਾ ਹਮੇਸ਼ਾ ਜਦੋਂ ਆਪਸ਼ਨ ਦਿੰਦੇ ਹੋ ਨਾ, ਉਦੋਂ ਕੰਮ ਕਰਕੇ ਜ਼ਿਆਦਾ ਖੁਸ਼ ਹੁੰਦਾ। ਤੇ ਥੋੜ੍ਹਾ ਜਿਹਾ ਪੇਰੈਂਟਸ ਚੇਂਜ ਹੋ ਜਾਣ, ਕਿਉਂਕਿ ਜਿਵੇਂ ਦੇ ਬੱਚੇ ਆ ਉਵੇਂ ਦੇ ਪੇਰੈਂਟਸ ਨੂੰ ਹੋਣਾ ਪੈਣਾ ਬੱਚੇ ਨੂੰ ਸਿਖਾਉਣ ਵਾਸਤੇ। ਜੇ ਬੱਚਾ ਸਕੂਲੋਂ, ਤੁਸੀਂ ਚਾਹੁੰਦੇ ਜੇ ਕਿ ਘਰ ਆ ਕੇ ਰੈਸਟ ਕਰਨ ਤੋਂ ਬਾਅਦ ਬੱਚਾ ਪੜ੍ਹਾਈ ਕਰੇ, ਪੜ੍ਹਾਈ ਕਰੇ, ਤਾਂ ਉਹਨੂੰ ਬੜੇ ਪਿਆਰ ਦੇ ਨਾਲ ਪੁੱਛੋ ਕਿ ਪਹਿਲਾਂ ਖੇਡੇਗਾ ਕਿ ਜਾਂ ਹੋਮਵਰਕ ਕਰੇਗਾ? ਤਾਂ ਬੱਚਾ ਕੋਈ ਤੇ ਆਪਸ਼ਨ ਤੁਹਾਨੂੰ ਦੇਵੇਗਾ ਹੀ ਨਾ ਕਿ ਹਾਂ, ਮੈਂ ਪਹਿਲਾਂ ਖੇਡਣ ਜਾਊਂਗਾ, ਬਾਅਦ ਵਿੱਚ ਹੋਮਵਰਕ ਕਰਾਂਗਾ, ਜਾਂ ਬੱਚਾ ਕਹੇਗਾ ਕਿ ਮੈਂ ਪਹਿਲਾਂ ਹੋਮਵਰਕ ਕਰਾਂਗਾ, ਫਿਰ ਖੇਡਣ ਜਾਵਾਂਗਾ। ਇਹਦੇ ਨਾਲ ਤੁਹਾਡੀ ਮਰਜ਼ੀ ਵੀ ਹੋ ਜਾਏਗੀ ਤੇ ਬੱਚਾ ਵੀ ਖੁਸ਼ ਹੋ ਜਾਏਗਾ। ਸਾਨੂੰ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਇਹ ਸਿੱਖਣੀਆਂ ਪੈਣੀਆਂ ਆ ਕਿ ਅਸੀਂ ਆਪਣੇ ਬੱਚੇ ਨੂੰ ਫੈਸਲੇ ਲੈਣ ਵਾਲੇ ਕਿਵੇਂ ਬਣਾਉਣਾ ਆ। ਜੇਕਰ ਅਸੀਂ ਆਪਣੀ ਮਰਜ਼ੀ ਬੱਚਿਆਂ ਤੇ ਥੋਪੀ ਗਏ, ਥੋਪੀ ਗਏ, ਤੇ ਇਹ ਕਦੇ ਵੀ ਬੱਚੇ ਪਹਿਲੀ ਗੱਲ ਤੇ ਗੱਲ ਨੂੰ ਸਮਝਦੇ ਨਹੀਂ, ਮੰਨਦੇ ਨਹੀਂ। ਦੂਜਾ, ਸਾਡੇ ਬੱਚੇ ਫਿਰ ਹਮੇਸ਼ਾ ਹੁਕਮ ਦੇ ਅੰਦਰ ਹੀ ਬੱਝੇ ਰਹਿਣਗੇ ਕਿ ਜੋ ਉਹਨਾਂ ਕਹਿ ਤਾ ਉਹ ਮੈਂ ਕਰ ਦਿੱਤਾ। ਬੱਚਾ ਫੈਸਲਾ ਲੈਣ ਵਾਲਾ ਨਹੀਂ ਬਣੇਗਾ। ਤੇ ਜੇ ਇਨ ਫਿਊਚਰ ਚਾਹੁੰਦੇ ਹੋ ਕਿ ਸਾਡਾ ਬੱਚਾ ਜਿਹੜਾ ਵਾ ਉਹ ਕੋਈ ਡਿਸੀਜ਼ਨ ਲਵੇ, ਉਹ ਚੰਗੇ ਕੰਮ ਕਰੇ, ਤੇ ਫਿਰ ਅਸੀਂ ਵੀ ਸ਼ੁਰੂ ਤੋਂ ਹੀ ਬੱਚੇ ਨੂੰ ਇਹੋ ਜਿਹੀਆਂ ਆਦਤਾਂ ਪਾਉਣੀਆਂ ਸ਼ੁਰੂ ਕਰੀਏ, ਨਿੱਕੀਆਂ ਨਿੱਕੀਆਂ ਗੱਲਾਂ ਸਿਖਾਉਣੀਆਂ ਸ਼ੁਰੂ ਕਰੀਏ ਕਿ ਸਾਡਾ ਬੱਚਾ ਕਿਵੇਂ ਫੈਸਲੇ ਲੈ ਸਕਦਾ ਆ। ਆਹ ਨਿੱਕੀਆਂ ਨਿੱਕੀਆਂ ਗੱਲਾਂ ਤੁਸੀਂ ਘਰ ਦੇ ਵਿੱਚ ਹੋਰ ਵੀ ਜਦੋਂ ਕੁਛ ਕਰਾਉਣਾ ਤੇ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਹਨਾਂ ਵਿੱਚੋਂ ਕਿਹੜੀਆਂ ਦੋ ਆਪਸ਼ਨ ਬੱਚੇ ਨੂੰ ਦੇਣੀਆਂ, ਤਿੰਨ ਆਪਸ਼ਨ ਦੇਣੀਆਂ, ਜਿਹੜੀਆਂ ਤੁਹਾਨੂੰ ਲੱਗਦਾ ਹੋਵੇ ਕਿ ਇਹ ਤਿੰਨਾਂ ਵਿੱਚੋਂ ਕੋਈ ਵੀ ਕੰਮ ਜਿਹੜਾ ਵਾਰੀ-ਵਾਰੀ ਹੋ ਜਾਏਗਾ ਤੇ ਸਹੀ ਆ, ਤੇ ਤੁਸੀਂ ਉਹ ਆਪਸ਼ਨ ਬੱਚੇ ਨੂੰ ਦੇ ਕੇ ਇੱਕ ਆਪਣੇ ਨਾਲ ਲਾ ਕੇ ਰੱਖ ਸਕਦੇ ਹੋ। ਬੱਚੇ ਨਾਲ ਗੇਮਾਂ ਖੇਡਦਿਆਂ ਹੀ ਬੱਚੇ ਕੋਲ ਕੰਮ ਕਰਾਏ ਜਾ ਸਕਦੇ ਆ। ਪਰ ਪੇਰੈਂਟਸ ਨੂੰ ਵੀ ਇਹ ਛੋਟੇ ਛੋਟੇ ਤਰੀਕੇ ਜਿਹੜੇ ਆ ਨਾ, ਇਹ ਸਿੱਖਣੇ ਪੈਣੇ ਆ ਕਿ ਅਸੀਂ ਆਪਣੇ ਬੱਚੇ ਨੂੰ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਾਮਯਾਬ ਕਿਵੇਂ ਕਰਨਾ ਆ। ਇਹ ਥੋੜ੍ਹਾ ਜਿਹਾ ਤਰੀਕਾ ਮਾਵਾਂ ਬਦਲ ਲੈਣ, ਬਾਪ ਬਦਲ ਲਵੇ ਤੇ ਬੱਚਿਆਂ ਨੂੰ ਅਸੀਂ ਸਹੀ ਸੇਧ ਦੇ ਸਕਦੇ ਹਾਂ, ਸਹੀ ਰਸਤੇ 'ਤੇ ਖੜ੍ਹ ਸਕਦੇ ਹਾਂ। ਬੱਚੇ ਨੂੰ ਕਮਾਂਡ ਦੇਣੀ ਬੰਦ ਕਰੋ, ਬੱਚੇ ਨੂੰ ਫੈਸਲੇ ਕਰਨੇ ਸਿਖਾਓ।